ਕਾਂਗਰਸ ਪਾਰਟੀ ਜਲਦ ਹੀ ਆਪਣਾ ਮੈਨੀਫੈਸਟੋ ਰਿਲੀਜ਼ ਕਰੇਗੀ। ਇਸ ਮੈਨੀਫੈਸਟੋ ਦੇ ਉੱਤੇ ਸਭ ਤੋਂ ਵੱਧ ਕੰਮ ਮਨਪ੍ਰੀਤ ਬਾਦਲ ਕਰ ਰਹੇ ਨੇ, ਜੋ ਕਨਵੀਨਰ ਨੇ ਮੈਨੀਫੈਸਟੋ ਕਮੇਟੀ ਦੇ। ਔਰ ਨਾਲ ਹੀ ਪੰਜਾਬ ਦੀ ਰਾਜਨੀਤੀ 'ਚ ਇੱਕ ਨਵੀਂ ਡਿਵੈਲਪਮੈਂਟ ਹੋਈ ਹੈ, ਚੌਥਾ ਫਰੰਟ ਬਣਿਆ। ਕਦੇ ਮਨਪ੍ਰੀਤ ਬਾਦਲ ਨੇ ਵੀ ਤੀਜਾ ਫਰੰਟ ਬਣਾਇਆ ਸੀ, ਉਹਨਾਂ ਦਾ ਐਕਸਪੀਰੀਅੰਸ ਕੋਈ ਬਹੁਤਾ ਚੰਗਾ ਨਹੀਂ ਰਿਹਾ। ਉਹਨਾਂ ਤੋਂ ਪੁੱਛਦੇ ਹਾਂ ਕਿ ਇਹਦੇ ਕੀ ਅਰਥ ਨੇ ਪੰਜਾਬ ਦੀ ਰਾਜਨੀਤੀ ਦੇ ਲਈ। ਸਾਡੇ ਨਾਲ ਮਨਪ੍ਰੀਤ ਬਾਦਲ ਨੇ। ਬਾਦਲ ਸਾਹਿਬ, ਸਭ ਤੋਂ ਪਹਿਲਾਂ ਮੈਨੀਫੈਸਟੋ ਕਦੋਂ ਤੱਕ ਆ ਜਾਊਗਾ, ਕਦੋਂ ਤੱਕ ਤੁਸੀਂ ਪੂਰਾ ਕਰਕੇ ਪਾਰਟੀ ਨੂੰ ਦੇਣ ਜਾ ਰਹੇ ਹੋ?
ਜਿਹੜਾ ਪੰਜਾਬ ਦਾ ਮੈਨੀਫੈਸਟੋ ਕਾਂਗਰਸ ਕਮੇਟੀ ਦਾ ਹੋਏਗਾ, ਮੈਂ ਹਰ ਮੁਮਕਿਨ ਕੋਸ਼ਿਸ਼ ਹੈ ਕਿ 30 ਸਤੰਬਰ ਤੱਕ ਅਸੀਂ ਉਹਨੂੰ ਮੁਕੰਮਲ ਕਰੀਏ। ਔਰ ਨੁਮਾਇਆ ਗੱਲ ਇਹ ਹੋਏਗੀ ਕਿ ਜਿਹੜੀ ਮੈਨੀਫੈਸਟੋ ਕਮੇਟੀ ਹੈ, ਅਸੀਂ ਯੂਨੀਵਰਸਿਟੀ 'ਚ ਬੈਠ ਕੇ ਜਾਂ ਦਫ਼ਤਰ 'ਚ ਬੈਠ ਕੇ ਮੈਨੀਫੈਸਟੋ ਨਹੀਂ ਬਣਾ ਰਹੇ। ਪੰਜਾਬ ਦੇ 117 ਜਿਹੜੇ ਚੋਣ ਹਲਕੇ ਹੈ, ਉਹਨਾਂ ਵਿੱਚ ਜਾ ਕੇ ਲੋਕਾਂ ਦੀਆਂ ਕੀ ਖੁਆਇਸ਼ਾਤ ਹੈ, ਲੋਕਾਂ ਦੇ ਕੀ ਮਸਲੇ ਆ ਔਰ ਉਹਨਾਂ ਮਸਲਿਆਂ ਦੀ ਦਾਰੂ ਕੀ ਹੈ, 117 ਹਲਕਿਆਂ ਦਾ ਦੌਰਾ ਕਰਨ ਤੋਂ ਬਾਅਦ ਇਹ 30 ਸਤੰਬਰ ਨੂੰ ਜੇ ਪਰਮਾਤਮਾ ਨੇ ਚਾਹਿਆ ਤਾਂ ਇਹ ਮੁਕੰਮਲ ਕਰਕੇ ਕੈਪਟਨ ਸਾਹਿਬ ਤੇ ਜਿਹੜੀ ਕਾਂਗਰਸ ਕਮੇਟੀ ਹੈ ਉਹਦੇ ਸਾਹਮਣੇ ਮਿਸਿਸ ਰਜਿੰਦਰ ਕੌਰ ਭੱਠਲ ਜਿਹੜੇ ਕਿ ਚੇਅਰਮੈਨ ਹੈ, ਅਸੀਂ ਸਾਰੇ ਉਹਨਾਂ ਨੂੰ ਪੇਸ਼ ਕਰ ਦਾਂਗੇ।
ਇਹ ਮਨਮੋਹਨ ਸਿੰਘ ਜੀ ਨਾਲ ਵੀ ਡਿਸਕਸ ਹੋਣਾ ਸੀ, ਮੌਂਟੇਕ ਆਹਲੂਵਾਲੀਆ ਨਾਲ ਵੀ, ਕਦੋਂ ਡਿਸਕਸ ਕਰਨ ਜਾ ਰਹੇ?
ਇਹ ਮੈਂ ਅਰਜ਼ ਕੀਤੀ ਕਿ ਜਦੋਂ 30 ਸਤੰਬਰ ਨੂੰ ਇਹ ਪੂਰਾ ਮੁਕੰਮਲ ਕਰਕੇ ਲਿਖ ਕੇ ਉਹਨਾਂ ਨੂੰ ਪੇਸ਼ ਕਰ ਦਿੱਤਾ ਜਾਏਗਾ ਔਰ ਅਗਲੀਆਂ ਜਿਹੜੀਆਂ ਮਜ਼ੀਦ ਮੀਟਿੰਗਾਂ ਹੋਣਗੀਆਂ ਉਹ ਡਾਕਟਰ ਮਨਮੋਹਨ ਸਿੰਘ ਜਾਂ ਸੈਮ ਪਿਟਰੋਡਾ, ਮੌਂਟੇਕ ਸਿੰਘ ਆਹਲੂਵਾਲੀਆ ਜਾਂ ਹੋਰ ਵੀ ਜਿਹੜੇ ਲੋਕ ਜਿਹੜੇ ਕਿ ਸਿਆਣੇ ਹੈ ਜਾਂ ਮਾਹਿਰ ਹੈ, ਉਹਨਾਂ ਨਾਲ ਬੈਠ ਕੇ ਇਹ ਮੁਕੰਮਲ ਜਿਹੜਾ ਉਹਨੂੰ ਬਿਲਕੁਲ ਜਿਹੜਾ ਫਾਈਨਲ ਸ਼ੇਪ ਦਿੱਤੀ ਜਾਏਗੀ ਤਾਂ ਕਿ 15 ਅਕਤੂਬਰ ਤੱਕ ਇਹ ਜਿਹੜਾ ਅਸੀਂ ਆਪਣਾ ਮੈਨੀਫੈਸਟੋ ਨਸ਼ਰ ਕਰ ਸਕੀਏ।
ਪੀਪਲਜ਼ ਪਾਰਟੀ ਦਾ ਮੇਨ ਏਜੰਡਾ ਪੀਪਲਜ਼ ਪਾਰਟੀ ਦਾ ਹੁੰਦਾ ਸੀ ਕਿ ਲਾਲ ਬੱਤੀ ਕਲਚਰ ਨੂੰ ਖਤਮ ਕਰਨਾ ਹੈਗਾ, ਤਾਂ ਕਾਂਗਰਸ ਦੇ ਮੈਨੀਫੈਸਟੋ 'ਚ ਕਿਉਂਕਿ ਤੁਸੀਂ ਇਹਦਾ ਮੁੱਖ ਧੁਰਾ ਹੋਗੇ, ਇਹ ਆ ਰਿਹਾ ਹੈਗਾ ਕਿ ਲਾਲ ਬੱਤੀ ਖਤਮ ਹੋਊਗੀ?
ਸਭ ਤੋਂ ਪਹਿਲਾ ਹਰਫ ਜਿਹੜਾ ਕਾਂਗਰਸ ਪਾਰਟੀ ਦਾ ਹੋਏਗਾ ਉਹਦੇ 'ਚ ਇਹੀ ਆਏਗਾ ਕਿ ਜਿਹੜਾ VIP culture ਹੈ, ਲਾਲ ਬੱਤੀ ਕਲਚਰ ਹੈ, ਇਹਨੂੰ ਖਤਮ ਕੀਤਾ ਜਾਏਗਾ। ਔਰ ਤੁਸੀਂ ਮੈਨੀਫੈਸਟੋ ਜਦੋਂ ਪੜ੍ਹੋਗੇ ਤਾਂ ਸਭ ਤੋਂ ਪਹਿਲਾ ਜਿਹੜਾ ਜੁਮਲਾ ਲਿਖਿਆ ਜਾਏਗਾ, ਸਭ ਤੋਂ ਪਹਿਲਾ ਵਾਕਿਆ ਲਿਖਿਆ ਜਾਏਗਾ, ਉਹ ਐਸੇ ਤੇ ਹੀ ਆਧਾਰਿਤ ਹੋਗਾ।
ਲਾਲ ਬੱਤੀ ਕਲਚਰ ਕਾਂਗਰਸ ਦੀ ਸਰਕਾਰ ਬਣਦੀ ਹੈ ਤਾਂ ਪੰਜਾਬ 'ਚੋਂ ਖਤਮ ਹੋਊਗਾ?
115%।
ਤੁਹਾਡੇ ਸੀਨੀਅਰ ਲੀਡਰ ਕਈ ਇਹਦੇ ਤੇ ਇਤਰਾਜ਼ ਜਤਾਉਂਦੇ ਨੇ। ਰਜਿੰਦਰ ਕੌਰ ਭੱਠਲ ਨੇ ਕਿਹਾ ਕਿ ਲਾਲ ਬੱਤੀ ਤਾਂ ਬਾਅਦ ਚੋਂ ਡਿਸਾਈਡ ਹੋਣੀ ਚਾਹੀਦੀ ਹੈ ਜਦੋਂ ਸਰਕਾਰ ਬਣ ਜੇ। ਐਂ ਕਿਉਂ ਕਰਦੇ ਨੇ ਜਿਹੜੇ ਕਾਂਗਰਸ?
ਜੇ ਤੁਸੀਂ ਮੈਨੀਫੈਸਟੋ ਪੜ੍ਹ ਲਓਗੇ, ਮੈਂ ਕੋਈ ਸਿਆਸੀ ਸ਼ੋਖਾਬਾਜ਼ੀ ਨਾਲ ਤਾਂ ਇਹ ਗੱਲਾਂ ਕਹਿ ਨਹੀਂ ਰਿਹਾ, ਮੈਂ ਤੁਹਾਨੂੰ ਹਕੀਕਤ ਬਿਆਨ ਕਰ ਰਿਹਾ। ਇਹ ਕਾਂਗਰਸ ਪਾਰਟੀ ਨੇ ਮਨ ਬਣਾ ਲਿਆ ਹੈ, ਸਮੇਂ ਦੀ ਜ਼ਰੂਰਤ ਹੈ, ਜ਼ਮਾਨੇ ਦੀ ਰਫ਼ਤਾਰ ਨਾਲ ਪਾਰਟੀ ਨੂੰ ਚੱਲਣਾ ਪੈਣਾ ਹੈ। ਪਾਰਟੀਆਂ ਇਵੋਲਵ ਕਰਦੀਆਂ, ਪਾਲਿਸੀਆਂ ਇਵੋਲਵ ਕਰਦੀਆਂ। ਅੱਜ ਸਮੇਂ ਦੀ ਜ਼ਰੂਰਤ ਹੈ ਔਰ ਇਸ ਤੋਂ ਅਸੀਂ ਮੁਨਕਰ ਨਹੀਂ ਹੈ।
ਰਾਹੁਲ ਗਾਂਧੀ ਜੀ ਨਾਲ ਗੱਲਬਾਤ ਹੁੰਦੀ ਹੈ, ਰਾਹੁਲ ਜੀ ਇਸ ਗੱਲ ਤੇ ਸਹਿਮਤ ਨੇ ਕਿ ਇਸ ਤਰ੍ਹਾਂ ਦਾ ਕਲਚਰ ਖਤਮ ਹੋਣਾ ਚਾਹੀਦਾ?
ਮਨਪ੍ਰੀਤ ਨਾਲੋਂ ਵੀ ਜ਼ਿਆਦਾ ਜੇ ਕੋਈ ਇਸ ਗੱਲ ਤੇ ਮੁੱਤਫਿਕ ਹੈ ਤਾਂ ਉਹ ਰਾਹੁਲ ਸਾਹਿਬ ਹੈ।
ਕਿ ਇਹ ਖਤਮ ਹੋਣਾ ਚਾਹੀਦਾ। ਰੱਜੀਆਂ ਰੂਹਾਂ ਯਾਰ, ਉਹਨਾਂ ਨੂੰ ਕੋਈ ਲਾਲ ਬੱਤੀਆਂ ਨਾਲ ਜਾਂ ਇੱਜ਼ਤ ਥੋੜੀ ਮਿਲਣੀ ਹੈ, ਕੋਈ ਗਨਮੈਨਾਂ ਨਾਲ। ਆਪਣੇ ਉਹ ਜਿਵੇਂ ਬਾਬਾ ਬੁੱਲੇ ਸ਼ਾਹ ਕਹਿੰਦਾ ਕਿ ਇੱਥੇ ਅਮਲਾਂ ਤੇ ਹੋਣੇ ਨੇ ਨਿਬੇੜੇ, ਕਿਸੇ ਨਾ ਤੇਰੀ ਜ਼ਾਤ ਪੁੱਛਣੀ। ਇਹ ਬੰਦੇ ਨੂੰ ਉਹਦੇ ਅਮਲਾਂ ਨਾਲ ਇੱਜ਼ਤ ਮਿਲਦੀ ਹੈ, ਨਾ ਕਿ ਬੱਤੀਆਂ ਨਾਲ ਜਾਂ ਗਨਮੈਨਾਂ ਨਾਲ।
ਲੀਗਲ ਡਾਕੂਮੈਂਟ ਦੀ ਡਿਮਾਂਡ ਕਾਫੀ ਉੱਠਦੀ ਹੈ ਦੇਸ਼ 'ਚ ਕਿ ਜਿਹੜਾ ਮੈਨੀਫੈਸਟੋ ਉਹ ਲੀਗਲ ਡਾਕੂਮੈਂਟ ਬਣਨਾ ਚਾਹੀਦਾਗਾ। ਇਸ ਗੱਲ ਦੇ ਲਈ ਕਾਂਗਰਸ ਪਾਰਟੀ ਤਿਆਰ ਹੈ?
ਮੈਂ ਤਿਆਰ ਹਾਂ। ਮੈਂ ਤੁਹਾਡੇ ਨਾਲ ਪਹਿਲਾਂ ਗੱਲਬਾਤ ਇਹ ਜ਼ਿਕਰ ਵੀ ਕੀਤਾ ਸੀ ਕਿ ਜਿਹੜੇ ਪਾਰਟੀਆਂ ਦੇ ਮੈਨੀਫੈਸਟੋ ਹੁੰਦੇ ਆ, ਉਹ ਲੀਗਲ ਡਾਕੂਮੈਂਟ ਹੋਣੇ ਚਾਹੀਦੇ ਆ, ਔਰ ਜਿਹੜੀ ਸਿਆਸੀ ਜਮਾਤ ਇਹਦੀ ਖਿਲਾਫ ਵਰਜ਼ੀ ਕਰਦੀ ਹੈ, ਉਹਦੇ ਤੇ ਇਲੈਕਸ਼ਨ ਕਮਿਸ਼ਨ ਜਿਹੜੀ ਹੈ, ਉਹਨੂੰ ਪਾਰਟੀਆਂ ਦੀ ਇੱਕ ਕਿਸਮ ਦੀ ਜਿਹੜੀ ਕੀ ਕਹਿੰਦੇ ਆ ਨੁਮਾਇੰਦਗੀ ਰੱਦ ਕਰ ਦੇਣੀ ਚਾਹੀਦੀ ਹੈ ਕਿ ਪਾਰਟੀਆਂ ਆਪਣੀ ਕਥਨੀ ਤੇ ਕਰਨੀ 'ਚ ਇਹਨਾਂ ਦਾ ਅੰਤਰ ਹੈ।
ਮਨਪ੍ਰੀਤ ਜੀ, ਚੌਥਾ ਫਰੰਟ ਹੁਣ ਆ ਗਿਆ, ਤੁਸੀਂ ਤੀਜਾ ਫਰੰਟ ਬਣਾਇਆ ਸੀ, ਤੁਹਾਡਾ ਐਕਸਪੀਰੀਅੰਸ ਬਹੁਤ ਠੀਕ ਨਹੀਂ ਰਿਹਾ, ਇਸੇ ਕਰਕੇ ਤੁਸੀਂ ਕਾਂਗਰਸ 'ਚ ਗਏ ਹੋ। ਚੌਥੇ ਫਰੰਟ ਦਾ ਮਤਲਬ ਕੀ ਹੈ ਪੰਜਾਬ ਦੀ ਰਾਜਨੀਤੀ 'ਚ?
ਨਹੀਂ, ਪਹਿਲੀ ਗੱਲ ਤਾਂ ਜਿਵੇਂ ਮੈਂ ਕਿਹਾ, ਉਹ ਅੰਗਰੇਜ਼ੀ ਦਾ ਇੱਕ ਜੁਮਲਾ ਹੈ ਕਿ ਮੋਰ ਦਾ ਮੈਰੀਅਰ। ਹਰ ਮਨਪ੍ਰੀਤ ਦੀਆਂ ਤਾਂ ਨੇਕ ਖੁਆਇਸ਼ਾਤ ਹੈ ਕਿ ਨਵੇਂ ਬੰਦੇ ਆਏ ਹੈ, ਚਾਂਸ ਮਿਲਣਾ ਚਾਹੀਦਾ ਹੈ। ਇਹ ਜਮਹੂਰੀਅਤ ਦਾ ਹੁਸਨ ਹੈ, ਹਰੇਕ ਨੂੰ ਆਪਣੀ ਗੱਲ ਰੱਖਣ ਦਾ ਹੱਕ ਹੈ, ਔਰ ਕਾਮਯਾਬੀ ਨਾ ਕਾਮਯਾਬੀ ਮਿਲਣੀ ਇਹ ਪਰਮਾਤਮਾ ਦੇ ਹੱਥ ਹੁੰਦੀ ਹੈ, ਲੋਕਾਂ ਦੇ ਹੱਥ ਹੁੰਦੀ ਹੈ। ਔਰ ਜਿਹੜਾ ਤੀਸਰਾ ਫਰੰਟ ਅਸੀਂ ਪਿਛਲੇ ਪੀਪਲ ਪਾਰਟੀ ਜਾਂ ਲੈਫਟ ਪਾਰਟੀ ਸੀ ਇਕੱਠੇ ਹੋ ਕੇ ਗਏ ਸੀ, ਤਾਂ ਇਸ ਨੂੰ ਅਸੀਂ ਆਪਣੀ ਨਾਕਾਮਯਾਬੀ ਨਹੀਂ ਗਿਣਦੇ, ਇਸ ਨੂੰ ਕਾਮਯਾਬ, ਕਿਉਂਕਿ ਇਹ ਪੰਜਾਬ ਦੇ ਵਿੱਚ ਪੋਲੀਟੀਕਲ ਡਿਸਕੋਰਸ ਜਿਹੜਾ ਹੈ, ਅਸੀਂ ਉਹਨੂੰ ਖਾਸ ਕਰਕੇ ਜਿਵੇਂ ਤੁਸੀਂ ਹੁਣੇ ਗੱਲ ਕੀਤੀ ਵੀਆਈਪੀ ਕਲਚਰ ਦੀ, ਤੁਸੀਂ ਅਕਾਊਂਟੇਬਿਲਿਟੀ ਦੀ, ਜਵਾਬਦੇਹੀ ਦੀ, ਟਰਾਂਸਪੇਰੈਂਸੀ ਦੀ ਗੱਲ ਕੀਤੀ, ਇਹ ਜਿਹੜੀਆਂ ਹੁਣ ਪੰਜਾਬ ਦਾ ਫਰੰਟ ਇਸ਼ੂਜ਼ ਬਣ ਗਏ ਆ, ਭਖਦੇ ਮਸਲੇ ਬਣ ਗਏ ਆ, ਤਾਂ ਇਹਦੀ ਬਹੁਤ ਹੱਦ ਤੱਕ ਜਿਹੜੀ ਪਾਥ ਬ੍ਰੇਕਿੰਗ ਸੀਗਾ, ਉਹ ਇਹਨਾਂ ਗੱਲਾਂ ਨੇ ਕੀਤੀ। ਸੋ ਜਮਹੂਰੀਅਤ ਦੇ ਵਿੱਚ ਇਹ ਹੁਸਨ ਹੈ ਜਮਹੂਰੀਅਤ ਦਾ ਕਿ ਆਵਾਜ਼ਾਂ ਜਿਹੜੀਆਂ ਆਉਂਦੀਆਂ ਔਰ ਇਹਦੇ ਤੇ ਲੋਕ ਚਰਚਾ ਵੀ ਕਰਦੇ ਆ ਅਕਸਰ, ਔਰ ਹੌਲੀ ਹੌਲੀ ਕਈ ਵਾਰੀ ਜਿਵੇਂ ਉਹ ਕਹਿੰਦਾ ਨਾ ਕਿ ਬੰਦਾ ਸਮੇਂ ਤੋਂ ਬਹੁਤ ਅੱਗੇ ਨਿਕਲ ਜਾਂਦਾ ਤਾਂ ਉਹ ਇਕੱਲਾ ਰਹਿ ਜਾਂਦਾ, ਤਨਹਾ ਰਹਿ ਜਾਂਦਾ। ਨਾ ਕਾਮਯਾਬੀ ਨਾ ਸਮਝੋ। ਔਰ ਜਿਹੜਾ ਨਵਾਂ ਫਰੰਟ ਵੀ ਪੰਜਾਬ 'ਚ ਆਇਆ, ਇਸ ਤੇ ਮੈਨੂੰ ਤਾਂ ਆਪਣੇ ਜ਼ਾਤੀ ਤੌਰ ਤੇ ਤਾਂ ਮੈਨੂੰ ਖੁਸ਼ੀ ਹੈ, ਠੀਕ ਹੈ।
ਨਹੀਂ, ਪਰ ਮੈਂ ਇਹ ਕਹਿ ਰਿਹਾ ਕਿ ਕਿਹਾ ਇਹ ਜਾਂਦਾ ਹੈਗਾ ਕਿ ਐਂਟੀ ਇਨਕੰਬੈਂਸੀ ਵੋਟ ਹੁੰਦੀ ਹੈ ਜਿਹੜੀ ਕਾਂਗਰਸ ਨੂੰ ਟਰਾਂਸਫਰ ਹੋਣੀ ਸੀਗੀ, ਕਿਉਂਕਿ ਤੁਸੀਂ ਆਪੋਜੀਸ਼ਨ 'ਚ ਰਹੇ ਹੋ 10 ਸਾਲ, ਉਹ ਤੁਹਾਨੂੰ ਲੱਗਦਾ ਨਹੀਂ ਐਂਟੀ ਇਨਕੰਬੈਂਸੀ ਵੋਟ ਵੰਡੀ ਜਾਊਗੀ? ਇਹਦਾ ਫਾਇਦਾ ਸਿੱਧਾ ਬਾਦਲ ਫੈਮਿਲੀ ਨੂੰ ਹੋ ਰਿਹਾ ਜਾਂ ਅਕਾਲੀ ਦਲ ਨੂੰ ਹੋ ਰਿਹਾ, ਔਰ ਨੁਕਸਾਨ ਆ ਜਿਹੜਾ ਇਹਦਾ ਕਾਂਗਰਸ ਨੂੰ ਹੋਣ ਜਾ ਰਿਹਾ, ਤੁਸੀਂ welcome ਕਰ ਰਹੇ ਹੋ?
ਨਹੀਂ, ਮੈਂ ਇਸ ਚਸ਼ਮੇ ਨਾਲ ਨਹੀਂ ਦੇਖਦਾ। ਕਾਂਗਰਸ ਪਾਰਟੀ ਕੋਲੇ ਇਸ ਵੇਲੇ ਬਹੁਤ ਕਾਬਿਲ ਲੀਡਰ ਹੈ ਕੈਪਟਨ ਅਮਰਿੰਦਰ ਸਿੰਘ ਦੀ ਸ਼ਕਲ 'ਚ।
ਮੈਨੂੰ ਲੱਗਦਾ ਕਿ ਜਿੰਨੀਆਂ ਵੀ ਸਿਆਸੀ ਜਮਾਤਾਂ ਹੈ, ਸਭ ਤੋਂ ਕਾਬਿਲ ਤਜਰਬੇ ਦੇ ਇਤਬਾਰ ਨਾਲ, ਲੀਡਰਸ਼ਿਪ ਦੇ ਇਤਬਾਰ ਨਾਲ, ਇਮਾਨਦਾਰੀ ਦੇ ਇਤਬਾਰ ਨਾਲ। ਸੋ ਕਾਂਗਰਸ ਪਾਰਟੀ ਕੋਲੇ ਲੀਡਰਸ਼ਿਪ ਜਿਹੜੀ ਹੈ ਉਹ ਬੜੀ ਇਮਾਨਦਾਰ ਹੈ, ਲੀਡਰਸ਼ਿਪ ਦੇ ਵਿੱਚ ਡੈਪਥ ਹੈ, ਇੱਕ ਮੈਚੁਰਿਟੀ ਹੈ। ਨਾਲ ਨਾਲ ਤੁਸੀਂ ਜਦੋਂ ਮੈਨੀਫੈਸਟੋ ਪੜ੍ਹੋਗੇ, ਕਾਂਗਰਸ ਪਾਰਟੀ ਦਾ ਇੱਕ ਬੜਾ ਮਖਸੂਸ, ਬੜਾ ਖਾਸ ਏਜੰਡਾ ਹੈ ਔਰ ਇਸ ਦੇ ਨਾਲ ਨਾਲ ਕਰੋੜਾਂ ਲੋਕ ਪੰਜਾਬ 'ਚ ਐਸੇ ਹੈ ਜਿਹੜੇ ਜਜ਼ਬਾਤੀ ਤੌਰ ਤੇ ਕਾਂਗਰਸ ਪਾਰਟੀ ਨਾਲ ਜੁੜੇ ਹੋਏ ਹੈ। ਪੀੜ੍ਹੀ ਦਰ ਪੀੜ੍ਹੀ ਦਰ ਪੀੜ੍ਹੀ, ਨਸਲ ਦਰ ਨਸਲ ਦਰ ਨਸਲ ਲੋਕ ਕਾਂਗਰਸ ਪਾਰਟੀ। ਸੋ ਕਾਂਗਰਸ ਦਾ ਇੱਕ ਖਾਸ ਵੋਟ ਬੈਂਕ ਹੈ ਔਰ ਜੇ ਅਸੀਂ ਉਸ ਵੋਟ ਬੈਂਕ ਨੂੰ ਵੀ ਆਪਦੇ ਨੂੰ ਆਪਦਾ ਇਕੱਠਾ ਰੱਖ ਸਕੇ ਤਾਂ ਮੈਨੂੰ ਲੱਗਦਾ ਸਰਕਾਰ ਬਣਨੀ ਚਾਹੀਦੀ ਹੈ।
ਆਮ ਆਦਮੀ ਪਾਰਟੀ ਨੂੰ ਅੱਜਕੱਲ੍ਹ ਤੁਸੀਂ ਕਿਵੇਂ ਜੱਜ ਕਰ ਰਹੇ ਹੋ? ਕਿਉਂਕਿ ਪਿਛਲੇ ਇੰਟਰਵਿਊਆਂ 'ਚ ਤੁਸੀਂ ਮੈਨੂੰ ਕਿਹਾ ਸੀ ਕਿ ਕਾਂਗਰਸ ਕੋਲੇ ਪੱਕਾ ਵੋਟ ਬੈਂਕ ਆ, ਕੋਈ ਫਰਕ ਨਹੀਂ ਪਏਗਾ। ਆਮ ਆਦਮੀ ਪਾਰਟੀ ਨੇ ਕਿੰਨਾ ਰਾਈਜ਼ ਕੀਤਾ? ਤੁਹਾਡੇ ਲਈ ਚੈਲੰਜ ਕੌਣ ਆ, ਆਮ ਆਦਮੀ ਪਾਰਟੀ ਹੈ ਜਾਂ ਅਕਾਲੀ ਦਲ ਨਾਲ ਲੜਾਈ ਹੈ ਤੁਹਾਡੀ?
ਦੇਖੋ, ਸਾਡਾ ਜਿਹੜਾ ਚੈਲੰਜ ਇਸ ਵੇਲੇ ਕਾਂਗਰਸ ਪਾਰਟੀ ਜਾਂ ਜਿਹਨੂੰ ਕਾਂਗਰਸ ਪਾਰਟੀ ਆਪਣਾ ਦੁਸ਼ਮਣ ਸਮਝਦੀ ਹੈ, ਜਿਹਦੇ ਨਾਲ ਲੜਾਈ ਲੜਨੀ ਪੈਣੀ ਹੈ ਔਰ ਜਿਹਨੂੰ ਹਰਾਉਣਾ ਪੈਣਾ, ਉਹ ਹੈ ਪੰਜਾਬ ਦੇ ਵਿੱਚ ਰਿਸ਼ਵਤ, ਗੁਰਬਤ, ਅਨਪੜ੍ਹਤਾ, ਬੇਰੁਜ਼ਗਾਰੀ, ਨਸ਼ਾਖੋਰੀ ਤੇ ਜਿਹੜੀਆਂ ਵਤਨ ਦੁਸ਼ਮਣ ਕਾਰਵਾਈਆਂ ਹੋ ਰਹੀਆਂ ਕਿ ਉੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਇੱਜ਼ਤੀ ਹੋ ਗਈ, ਕੁਰਾਨ ਸ਼ਰੀਫ ਦੀ ਬੇਹੁਰਮਤੀ ਹੋ ਗਈ। ਸੋ ਇਹ ਸਾਡੀਆਂ ਦੁਸ਼ਮਣ ਹੈ, ਇਹਨਾਂ ਨਾਲ ਲੜਾਈ ਲੜਨੀ ਪੈਣੀ ਹੈ। ਬਾਕੀ ਜਿਸ ਤਰ੍ਹਾਂ ਮੈਂ ਕਿਹਾ ਕਿ ਹੁਣ ਆਮ ਆਦਮੀ ਪਾਰਟੀ, ਉਹਨਾਂ ਦੇ ਚਰਚੇ ਜਿਹੜੇ ਆ ਅੱਜ ਅਖਬਾਰਾਂ ਦੀ ਜ਼ੀਨਤ ਬਣੇ ਹੋਏ ਹੈ, ਇਹ ਉਤਰ ਅਰੂਜ ਤੇ ਜ਼ਵਾਲ ਇਹਨਾਂ ਪਾਰਟੀਆਂ ਚ ਆਉਂਦੇ ਜਾਂਦੇ ਰਹਿੰਦੇ ਆ। ਪਰ ਫਿਰ ਕਹਿਣਾ ਹੈ, ਮੁੱਦਿਆਂ ਦੀ ਰਾਜਨੀਤੀ ਹੈ। ਕਾਂਗਰਸ ਪਾਰਟੀ ਨੇ ਇਹ ਮੁੱਦਿਆਂ ਦੀ ਨਿਸ਼ਾਨਦੇਹੀ ਕੀਤੀ ਹੈ। ਕਾਂਗਰਸ ਪਾਰਟੀ ਦਾ ਇੱਕ ਟਰੈਕ ਰਿਕਾਰਡ ਹੈ। ਪੰਜਾਬ ਦੇ ਲੋਕ ਕਦੀ ਸੋਚ ਨਹੀਂ ਸਕਦੇ ਸੀ ਕਿ ਅੱਤਵਾਦ ਪੰਜਾਬ 'ਚ ਖਤਮ ਹੋ ਜਾਏਗਾ, ਜੇ ਕੀਤਾ ਤਾਂ ਕਾਂਗਰਸ ਪਾਰਟੀ ਨੇ ਕੀਤਾ। ਹਿੰਦੁਸਤਾਨ ਦਾ 21 ਟਨ ਸੋਨਾ ਸਿੰਗਾਪੁਰ 'ਚ ਗਿਰਵੀ ਰੱਖਿਆ ਗਿਆ ਸੀ। ਲੋਕ ਸੋਚਦੇ ਨਹੀਂ ਸੀ ਕਿ ਹਿੰਦੁਸਤਾਨ ਇਸ ਨਰਕ 'ਚੋਂ ਨਿਕਲ ਆਏਗਾ। ਜੇ ਨਰਕ 'ਚੋਂ ਕੱਢਿਆ ਤਾਂ ਕਾਂਗਰਸ ਪਾਰਟੀ ਨੇ ਕੱਢਿਆ। ਔਰ ਆ ਜਿਹੜੀ ਪੰਜਾਬ ਦੀ ਮੰਦਹਾਲੀ ਜਾਂ ਬਦਹਾਲੀ ਹੈ, ਇਹਦੇ 'ਚੋਂ ਜੇ ਕੋਈ ਕੱਢ ਸਕਦਾ ਹੈ ਤਾਂ ਉਹ ਕਾਂਗਰਸ ਪਾਰਟੀ ਕੱਢ ਸਕਦੀ।
ਪਰ ਉਲਟੇ ਪਾਸੇ ਇਹ ਕਿਹਾ ਜਾਂਦਾ ਜਿਹੜੇ ਨਿਊ ਇਕਨੋਮਿਕ ਪਾਲਿਸੀ ਦਾ ਦੌਰ, ਕਿਉਂਕਿ ਤੁਸੀਂ ਕਾਫੀ ਪੜ੍ਹਦੇ ਹੋ ਇਕਨੋਮੀ ਬਾਰੇ, ਜਿਹੜਾ ਗਲੋਬਲਾਈਜੇਸ਼ਨ ਦਾ ਦੌਰ ਆ, ਨਿਊ ਇਕਨੋਮਿਕ ਪਾਲਿਸੀ ਦਾ ਦੌਰ ਆ, ਉਹਦੇ 'ਚ ਗਰੀਬ ਹੋਰ ਗਰੀਬ ਹੁੰਦਾ ਗਿਆ, ਅਮੀਰ ਹੋਰ ਅਮੀਰ ਹੁੰਦਾ ਗਿਆ, ਅਮੀਰੀ ਗਰੀਬੀ ਦਾ ਪਾੜਾ ਬਹੁਤ ਵਧਿਆ ਗਾ। ਜਿਹੜੀ ਅਮਿਤ ਸੈਨ ਗੁਪਤਾ ਕਮੇਟੀ ਦੀ ਰਿਪੋਰਟ ਆ, ਜਿਹਦੇ 'ਚ ਕਿਹਾ ਗਿਆ ਇਸ ਦੇਸ਼ ਦੇ 77% ਲੋਕ 20 ਰੁਪਏ ਦਿਹਾੜੀ ਤੇ ਗੁਜ਼ਾਰਾ ਕਰਦੇ ਨੇ, ਤੁਹਾਨੂੰ ਲੱਗਦਾ ਨਹੀਂ ਇਸ ਨਿਊ ਇਕਨੋਮਿਕ ਪਾਲਿਸੀ ਜਿਹੜੀ ਕਾਂਗਰਸ ਲੈ ਕੇ ਆਈ 1991 ਦੇ ਅੰਦਰ, ਉਹਨੇ ਸਭ ਤੋਂ ਵੱਡਾ ਨੁਕਸਾਨ ਕੀਤਾ?
ਦੇਖੋ, ਪਿਛਲੇ 20-25 ਸਾਲਾਂ 'ਚ ਇਹ ਪਤਾ ਨਹੀਂ ਹੁਣ ਤੁਸੀਂ ਕਿਹੜੀਆਂ ਗੱਲਾਂ, ਕਿਹੜੀ ਗੱਲ ਕਰ ਰਹੇ ਹੋ, ਪਰ ਪਿਛਲੇ 20 ਸਾਲਾਂ ਦੇ ਵਿੱਚ ਪਰ ਕੈਪੀਟਾ ਇਨਕਮ ਵਧੀ ਹੈ, ਦੇਸ਼ ਦੀ GDP ਵਧੀ ਹੈ, ਦੇਸ਼ ਦੇ ਵਿੱਚ ਖੁਸ਼ਹਾਲੀ ਆਈ ਹੈ। ਔਰ ਇਹ ਮੇਰੀ ਕਹਿਣ ਦੀ ਗੱਲ ਨਹੀਂ, ਤੁਸੀਂ ਕੈਮਰਾ ਆਪਣੇ ਚਾਰ ਚੁਫੇਰੇ ਘੁਮਾ ਲਓ, 20 ਰੁਪਏ ਦਿਹਾੜੀ ਜਿਹੜੀ ਹੈ, ਮੈਨੂੰ ਨਹੀਂ ਲੱਗਦਾ 20 ਰੁਪਏ ਦਿਹਾੜੀ ਪੰਜਾਬ 'ਚ ਹੈ।
ਇਹ ਕਾਂਗਰਸ ਨੇ ਬਿਠਾਈ ਸੀ ਕਮੇਟੀ। ਮੈਂ ਇਹ ਕਹਿ ਰਿਹਾ ਕਿ GDP ਵਧ ਰਹੀ ਆ ਬਿਲਕੁਲ, ਕੀ ਗੱਲ ਆ ਕਿ ਅਸਰ ਨਹੀਂ ਹੋ ਰਿਹਾ ਦੇਸ਼ ਦੇ ਅੰਦਰ, ਗਰੀਬੀ ਲਗਾਤਾਰ ਵਧ ਰਹੀ ਹੈਗੀ, ਅਮੀਰੀ ਗਰੀਬੀ 'ਚ ਪਾੜਾ ਵਧ ਰਿਹਾ ਦੇਸ਼ 'ਚ।
ਦੇਖੋ, ਕਾਂਗਰਸ ਪਾਰਟੀ ਜਿੱਥੋਂ ਤੱਕ ਕਰ ਸਕਦੀ ਸੀ ਕਿ ਇੱਥੇ ਮਨਰੇਗਾ ਸਕੀਮ ਕਾਂਗਰਸ ਪਾਰਟੀ ਲੈ ਕੇ ਆਈ, Food Security Act Congress Party ਲੈ ਕੇ ਆਈ, ਲੈਂਡ ਐਕੁਜੀਸ਼ਨ ਬਿੱਲ ਜਿਹੜਾ। ਸੋ ਕਾਂਗਰਸ ਪਾਰਟੀ ਨੇ ਤਾਂ ਪਿਛਲੇ 10 ਸਾਲ, ਜਦੋਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ, ਜੈਨੂਇਨਲੀ ਇਹ ਬੜੀ ਵੱਡੀ ਕੋਸ਼ਿਸ਼ ਹੈ ਕਿ ਦੇਸ਼ ਜਿਹੜਾ ਅੱਗੇ ਵਧੇ। ਔਰ ਮੈਂ ਇਸ ਵੇਲੇ ਜੇ ਅੱਜ ਗੱਲ ਕਰਦੇ ਹਾਂ, ਦੇਸ਼ ਦੀ GDP growth 8% ਤੇ ਹੈ, ਤਾਂ ਉਹ ਇਹਨਾਂ ਨੀਤੀਆਂ ਕਰਕੇ ਹੈ। ਤਾਂ ਜਿਹੜੀਆਂ ਇਹ ਨੀਤੀਆਂ ਨੂੰ ਤੁਸੀਂ ਮੁਸਤਰਦ ਨਹੀਂ ਕਰ ਸਕਦੇ।
ਪੰਜਾਬ ਦੀ ਪੋਲਿਟਿਕਸ
ਯਾਰ, ਹੁਣ ਮੈਨੂੰ ਜਾਣਾ ਪੈਣਾ ਕਿਉਂਕਿ ਮੇਰੇ
ਸਵਾਲ, ਪੰਜਾਬ ਦੀ ਪੋਲਿਟਿਕਸ 'ਚ ਇੱਕ ਨਵਾਂ ਮੁੱਦਾ ਬਣ ਰਿਹਾ ਹੈਗਾ, ਪੰਜਾਬੀ ਵਰਸਸ ਨਾਨ ਪੰਜਾਬੀ, ਦਿੱਲੀ ਵਰਸਸ ਪੰਜਾਬ। ਤੁਹਾਨੂੰ ਲੱਗਦਾ ਹੈਗਾ ਇਹ ਮੁੱਦਾ ਆਉਣ ਵਾਲੇ ਦਿਨਾਂ 'ਚ ਵਧੂਗਾ? ਆਮ ਆਦਮੀ ਪਾਰਟੀ ਦੇ ਖਾਸ ਤੌਰ ਤੇ ਸੰਦਰਭ 'ਚ ਇਹ ਗੱਲ ਹੋ ਰਹੀ ਹੈ।
ਇਹ ਤਾਂ ਇਹਦਾ ਜਵਾਬ ਤਾਂ ਆਮ ਆਦਮੀ ਪਾਰਟੀ ਦੇ ਲੋਕ ਦੇਣਗੇ। ਸਾਡੀ ਪਾਰਟੀ 'ਚ ਤਾਂ ਇਹ ਪੰਜਾਬੀ ਨਾਨ ਪੰਜਾਬੀ ਦਾ ਜੇ ਕੋਈ ਇਸ ਕਿਸਮ ਦਾ ਮੁੱਦਾ ਨਹੀਂ ਹੈ। ਉਹ ਜੇ ਉਸ ਪਾਰਟੀ 'ਚ ਹੈ ਔਰ ਮੈਂ ਅਖਬਾਰਾਂ 'ਚ ਪੜ੍ਹਿਆ, ਤੇ ਇਹਦਾ ਜਵਾਬ ਵੀ ਉਹੀ ਦੇਣਗੇ।
ਤੁਸੀਂ ਇਲੈਕਸ਼ਨ ਲੜਨ ਜਾ ਰਹੇ ਹੋ, ਕਿੱਥੋਂ ਇਲੈਕਸ਼ਨ ਲੜੋਗੇ?
ਇਲੈਕਸ਼ਨ ਲੜਨ ਜਾ ਰਹੇ ਹਾਂ, ਪਰ ਇਹ ਨਹੀਂ ਪਤਾ ਹੁਣ ਕਿੱਥੋਂ ਲੜਨ ਜਾ ਰਹੇ ਹਾਂ, ਕਿਉਂਕਿ ਇਹਦਾ ਫੈਸਲਾ ਕੈਪਟਨ ਅਮਰਿੰਦਰ ਸਿੰਘ ਜਾਂ AICC ਨੇ ਕਰਨਾ।
ਸੁਣਿਆ ਰਾਹੁਲ ਗਾਂਧੀ ਨੇ ਤੁਹਾਡੇ ਕੋਟੇ 'ਚ ਕਾਫੀ ਸੀਟਾਂ ਰੱਖੀਆਂ ਨੇ ਜਿਹੜੀਆਂ ਤੁਸੀਂ ਦੇ ਸਕਦੇ ਹੋ। ਬਹੁਤ ਸਾਰੇ ਲੋਕ ਤੁਹਾਡੇ ਇਨ ਟੱਚ ਨੇ ਅੱਜ ਕੱਲ੍ਹ, ਰਾਹੁਲ ਗਾਂਧੀ ਨਾਲ ਤੁਹਾਡੀ ਬਹੁਤ ਨੇੜਤਾ।
ਨਹੀਂ, ਕੋਈ ਸੀਟਾਂ ਦੀ ਕੋਈ ਸ਼ਰਤ ਨਹੀਂ ਹੈ, ਨਾ ਅਸੀਂ ਕੋਈ ਡਿਮਾਂਡ ਕਰਨੀ ਹੈ। ਔਰ ਜਦੋਂ ਸ਼ਮੂਲੀਅਤ ਵੀ ਹੋਈ ਸੀ, ਉਦੋਂ ਟਿਕਟਾਂ ਦੀ ਡਿਮਾਂਡ ਨਹੀਂ ਕੀਤੀ, ਕਿਉਂਕਿ ਜਿੱਥੇ ਇਸ਼ਕ ਹੋਵੇ ਨਾ ਤੇ ਉੱਥੇ ਸ਼ਰਤਾਂ ਨਹੀਂ ਹੁੰਦੀਆਂ। Thank you sir.
ਧੰਨਵਾਦ ਮਨਪ੍ਰੀਤ ਜੀ ਬਹੁਤ ਬਹੁਤ। ਇਹ ਸਨ ਮਨਪ੍ਰੀਤ ਬਾਦਲ, ਜਿਨ੍ਹਾਂ ਦਾ ਕਹਿਣਾ ਕਿ ਸਭ ਤੋਂ ਵੱਡੀ ਗੱਲ ਜਿਹੜੀ ਮੈਨੀਫੈਸਟੋ 'ਚ ਆ ਰਹੀ ਹੈ, ਉਹ ਇਹ ਆ ਰਹੀ ਹੈ ਕਿ ਲਾਲ ਬੱਤੀ ਕਲਚਰ ਆ ਜਿਹੜਾ ਉਹ ਪੰਜਾਬ 'ਚੋਂ ਖਤਮ ਕੀਤਾ ਜਾਵੇਗਾ। ਕਾਂਗਰਸ ਦੇ ਮੈਨੀਫੈਸਟੋ 'ਚ ਇਹ ਗੱਲ ਆਏਗੀ ਕਿ ਲਾਲ ਬੱਤੀ ਕਲਚਰ ਪੰਜਾਬ 'ਚੋਂ ਖਤਮ ਹੋਵੇ ਔਰ ਇਸ ਮੈਨੀਫੈਸਟੋ ਦੇ ਜ਼ਰੀਏ ਪੰਜਾਬ ਨੂੰ ਸੁਧਾਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਕੈਮਰਾਮੈਨ ਗਰੀਸ਼ ਦੇ ਨਾਲ ਯਾਦਵਿੰਦਰ ਸਿੰਘ, ABP Sanjha, Chandigarh.